ਸੋਨੇ ਦੇ ਰੇਟ ਵਿੱਚ ਰਿਕਾਰਡ ਤੋੜ ਇਜ਼ਾਫਾ ਦੇਖਣ ਨੂੰ ਮਿਲਿਆ ਹੈ। ਬੇਸ਼ੱਕ ਸੋਨੇ ਦੇ ਨਾਲ ਨਾਲ ਚਾਂਦੀ ਵੀ ਤੇਜ਼ ਹੋਈ ਹੈ, ਪਰ ਗੱਲ ਕਰੀਏ ਸੋਨੇ ਦੀ, ਆਪਣੇ ਅੱਜ ਤੱਕ ਦੇ ਸਭ ਤੋਂ ਸਿਖਰਲੇ ਰੇਟਾਂ ਦੇ ਵਿੱਚ ਹੈ। ਜੇਕਰ ਅੱਜ ਦੀ ਗੱਲ ਕਰੀਏ ਤਾਂ ਸੋਨੇ ਦਾ 84,500 ਰੁਪਏ ਭਾਅ ਹੋ ਚੁੱਕਾ ਹੈ। ਕਿਹਾ ਜਾ ਰਿਹਾ ਹੈ ਕਿ ਪਿਛਲੇ 15 ਦਿਨਾਂ ਦੇ ਵਿੱਚ ਹੀ 4000 ਦੇ ਕਰੀਬ ਰੇਟ ਦੇ ਵਿੱਚ ਇਜ਼ਾਫਾ ਹੋਇਆ ਹੈ। ਬੇਸ਼ੱਕ ਦੀਵਾਲੀ ਤੋਂ ਬਾਅਦ ਇੱਕ ਦੋ ਵਾਰ ਰੇਟ ਉੱਪਰ ਥੱਲੇ ਹੋਏ ਨੇ, ਪਰ ਪਿਛਲੇ 15 ਦਿਨਾਂ ਤੋਂ ਸੋਨੇ ਦੇ ਰੇਟਾਂ ਵਿੱਚ ਲਗਾਤਾਰ ਬੜ੍ਹੋਤਰੀ ਹੀ ਦਰਜ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅਸੀਂ ਲੁਧਿਆਣਾ ਦੇ ਸੁਨਿਆਰ ਬਾਜ਼ਾਰ ਦੇ ਜਨਰਲ ਸੈਕਟਰੀ ਵਿਨੋਦ ਜੈਨ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਸੋਨਾ ਅੱਜ ਤੱਕ ਦੇ ਸਭ ਤੋਂ ਸਿਖਰ ਦੇ ਰੇਟਾਂ ਤੇ ਹੈ। ਉਹਨਾਂ ਨੇ ਦੱਸਿਆ ਕਿ ਪਿਛਲੇ 15 ਦਿਨਾਂ ਦੇ ਵਿੱਚ ਰਿਕਾਰਡ ਤੋੜ ਇਜ਼ਾਫਾ ਦੇਖਣ ਨੂੰ ਮਿਲਿਆ ਹੈ। ਤਕਰੀਬਨ ਤਕਰੀਬਨ 4000 ਦੇ ਕਰੀਬ ਰੇਟ ਵਿੱਚ ਬੜ੍ਹੋਤਰੀ ਹੋਈ ਹੈ।
ਸਰ, ਸੋਨੇ ਦੇ ਰੇਟ ਦੇ ਵਿੱਚ ਲਗਾਤਾਰ ਵਾਧਾ ਦੇਖਿਆ ਜਾ ਰਿਹਾ ਹੈ। ਕਿੰਨਾ ਕੁ ਵਾਧਾ ਹੋਇਆ ਪਿਛਲੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ? ਕਹਿੰਦੇ ਭਾਅ ਕਾਫੀ ਜ਼ਿਆਦਾ ਜਿਹੜੇ ਨੇ ਵਧੇ ਨੇ।
ਇਹ 'ਚ ਕੋਈ ਦੋ ਰਾਏ ਨਹੀਂ ਹੈ ਜੀ। ਸੋਨਾ ਪਿਛਲੇ 15-16 ਦਿਨਾਂ ਦੇ ਵਿੱਚ ਵਿੱਚ 4-5 ਹਜ਼ਾਰ ਰੁਪਏ ਹਾਈਕ ਕਰ ਗਿਆ। ਅੱਜ ਦਾ ਰੇਟ ਵੀ ਜਿਹੜਾ ਫਿਜ਼ੀਕਲ ਸੋਨੇ ਦਾ ਭਾਅ ਜਿਹੜਾ ਬਾਜ਼ਾਰ 'ਚ ਮਿਲ ਰਿਹਾ, 84,000 ਪਲੱਸ ਹੈ, 84,400-500 ਰੁਪਈਆ ਭਾਅ ਹੋ ਗਿਆ ਤੋਲੇ ਦਾ।
ਸਰ, ਚਾਂਦੀ ਦੇ ਵੀ ਰੇਟ ਵਧੇ ਨੇ?
ਕੋਈ ਸ਼ੱਕ ਨਹੀਂ, ਚਾਂਦੀ ਦੇ ਵੀ ਰੇਟ ਸਾਈਮਲਟੇਨੀਅਸਲੀ ਸੋਨੇ ਦੀ ਤਰ੍ਹਾਂ ਵੱਧ ਰਹੇ ਨੇ, ਪਰ ਚਾਂਦੀ 'ਚ ਭਾਅ 'ਚ ਇੰਨਾ ਇਜ਼ਾਫਾ ਨਹੀਂ ਆਇਆ ਜਿੰਨਾ ਸੋਨੇ 'ਚ ਆਇਆ।
ਸਰ, ਦੀਵਾਲੀ ਦੇ ਲਾਗੇ ਕੀ ਰੇਟ ਸੀ ਤੇ ਹੁਣ ਅੱਜ ਦੇ ਰੇਟ ਕੀ ਨੇ? ਇਹ ਕੀ ਲਾਈਫ ਟਾਈਮ ਹਾਈ ਨੇ ਜਾਂ ਇਸ ਤੋਂ ਪਹਿਲਾਂ ਵੀ ਰੇਟ ਆ ਚੁੱਕੇ ਨੇ?
ਸਰ, ਦੀਵਾਲੀ ਵਾਲੇ ਦਿਨਾਂ 'ਚ ਵੀ ਜੋ ਰੇਟ ਸੀਗੇ, ਉਸ ਤੋਂ ਬਾਅਦ 'ਚੋਂ ਫਿਰ ਭਾਅ 'ਚ ਥੋੜ੍ਹੀ ਜਿਹੀ ਰਿਸੈਸ਼ਨ ਆਈ, ਭਾਅ ਥੋੜ੍ਹਾ ਜਿਹਾ ਘਟਿਆ। ਸਰਕਾਰ ਨੇ ਥੋੜ੍ਹੀ ਐਕਸਾਈਜ਼ ਡਿਊਟੀ ਵੀ ਘਟਾਈ ਸੀ, ਉਹਦੇ ਨਾਲ ਵੀ ਭਾਅ ਥੋੜ੍ਹਾ ਜਿਹਾ ਡਾਊਨ ਆਇਆ। ਪਰ ਹੁਣ ਜਿਹੜਾ ਰੇਟ ਹੈ ਉਹ ਲਾਈਫ ਟਾਈਮ ਹਾਈ ਚੱਲ ਰਿਹਾ। ਜਿਹੜਾ ਅੱਜ ਦਾ ਰੇਟ ਹੈ, that is 84,400, 500-600 ਰੁਪਈਆ ਅੱਜ ਦੀ ਰੇਟ 'ਚ ਭਾਅ।
ਇਹ ਸਰ, ਇਹ 24 ਕੈਰਟ ਦਾ ਜਾਂ?
ਹਾਂ, ਇਹ 24 ਕੈਰਟ ਦਾ ਮੈਂ ਰੇਟ ਦੱਸ ਰਿਹਾ। ਜਿਹੜਾ 22 ਕੈਰਟ ਦਾ ਰੇਟ ਹੈ, ਉਹਦਾ ਭਾਅ ਥੋੜ੍ਹਾ ਘੱਟ ਹੁੰਦਾ, ਗਹਿਣੇ ਦਾ ਰੇਟ ਘੱਟ ਹੁੰਦਾ। ਮੈਂ 24 ਕੈਰਟ ਦੀ ਗੱਲ ਕਰ ਰਿਹਾ।
ਸਰ, ਆਉਣ ਵਾਲੇ ਦਿਨਾਂ 'ਚ ਕੀ ਪ੍ਰੈਡਿਕਸ਼ਨ ਹੈ? ਕੀ ਲੱਗਦਾ ਕਿ ਜਿਸ ਤਰ੍ਹਾਂ ਰੇਟ ਲਗਾਤਾਰ ਵਧ ਰਹੇ ਨੇ ਜਾਂ 15 ਦਿਨਾਂ 'ਚ 4000 ਵਧਿਆ, ਕਿ ਜਲਦੀ ਹੀ 1 ਲੱਖ ਰੁਪਏ ਨੂੰ ਟੱਚ ਕਰ ਜੂ ਜਾਂ ਫਿਰ ਰੇਟ ਥੱਲੇ ਆਉਣ ਦੀ ਉਮੀਦ ਹੈ?
ਸਰ, ਜਿਹੜੇ ਤੇ ਲੋਕ ਜੋ ਅੱਜ ਕੱਲ੍ਹ ਗੱਲਾਂ ਹੋ ਰਹੀਆਂ ਗੋਲਡ ਦੇ ਉੱਤੇ, ਹੁਣ ਕੋਈ ਪ੍ਰੈਡਿਕਸ਼ਨ ਤਾਂ ਹੈ ਨਹੀਂ, ਮੇਬੀ 2-4 ਹਜ਼ਾਰ ਘੱਟ ਵੀ ਸਕਦਾ ਹੈ। ਪਰ ਜੋ ਇਸ ਟਾਈਮ ਮਾਰਕੀਟ ਦਾ ਰੁਝਾਨ ਹੈ, ਜੋ ਦੁਨੀਆ ਕਹਿ ਰਹੀ ਹੈ ਕਿ ਸ਼ਾਇਦ ਆਉਣ ਵਾਲੇ ਅਗਲੇ ਸਾਲ ਤੱਕ ਗੋਲਡ ਲੱਖ ਰੁਪਇਆ ਟੱਚ ਕਰ ਜਾਏਗਾ, ਜੋ ਦੁਨੀਆ ਕਹਿ ਰਹੀ ਹੈ। ਅਸੀਂ ਤੇ ਦੁਨੀਆ ਦੇ ਨਾਲ ਹੀ ਹਾਂ, ਕਿਉਂਕਿ ਸਾਨੂੰ ਵੀ ਨਹੀਂ ਪਤਾ ਗੋਲਡ ਕਦੋਂ ਵਧਣਾ, ਕਦੋਂ ਘਟਣਾ। ਇਹ ਤੇ ਇੱਕ ਇੰਟਰਨੈਸ਼ਨਲ ਮਾਰਕੀਟ ਹੈ।
ਮਿੰਟ ਮਿੰਟ ਦਾ ਭਾਅ ਹੈ।
ਸਰ, ਤੁਸੀਂ ਜਿੱਦਾਂ ਇੰਟਰਨੈਸ਼ਨਲ ਮਾਰਕੀਟ ਦੀ ਗੱਲ ਕੀਤੀ, ਲੱਗਦਾ ਕਿ ਮਾਰਕੀਟਿੰਗ ਦੇ ਨਾਲ ਜਿਹੜਾ ਵਾ, ਟ੍ਰੇਡਿੰਗ ਦੇ ਨਾਲ ਹੀ ਜਿਹੜਾ ਰੇਟ ਬਹੁਤ ਜ਼ਿਆਦਾ ਫਲਕਚੁਏਟ ਹੋ ਰਹੇ ਨੇ, ਜਿਹਦਾ ਅਸਰ ਤੁਹਾਡੇ ਤੇ ਵੀ ਬਹੁਤ ਜ਼ਿਆਦਾ ਪੈਂਦਾ ਕਾਰੋਬਾਰ ਤੇ?
ਇਹਦੇ 'ਚ ਕੋਈ ਸ਼ੱਕ ਨਹੀਂ ਸਰ, ਮੈਨੂੰ ਬਾਜ਼ਾਰ 'ਚ ਕੰਮ ਕਰਦੇ 32 33 ਸਾਲ ਹੋ ਗਏ ਆ। ਪਹਿਲਾਂ ਗੋਲਡ ਦੇ ਵਿੱਚ ਜਿਹੜਾ ਵਧਾ ਘਟਾ ਹੁੰਦਾ ਸੀਗਾ, ਉਹ ਬੜਾ ਹੀ ਨੋਮੀਨਲ ਜਿਹਾ ਹੁੰਦਾ ਸੀ। ਕੋਈ ਸ਼ੱਕ ਨਹੀਂ, ਹਰ ਸਾਲ ਰੇਟ ਦੇ ਵਿੱਚ ਇੱਕ ਇਜ਼ਾਫਾ ਆਉਂਦਾ ਸੀ, ਪਰ ਪਹਿਲਾਂ ਜਿਹੜੀ ਇਹ ਫਲਕਚੁਏਸ਼ਨ ਇੰਨੀ ਨਹੀਂ ਸੀ ਹੁੰਦੀ। ਹੁਣ ਤਾਂ ਸਰ 15 ਮਿੰਟ ਬਾਅਦ ਭਾਅ ਪੁੱਛੋ ਤੇ ਪਤਾ ਲੱਗਦਾ 250-300 ਰੁਪਇਆ ਵੱਧ ਗਿਆ, 500 ਰੁਪਇਆ ਵੱਧ ਗਿਆ। ਮਤਲਬ ਹੁਣ ਤਾਂ ਨਾਲੋਂ ਨਾਲ ਵਾਲਾ ਰੇਟ ਹੈ, ਟੀਵੀ ਤੇ ਭਾਅ ਚੱਲ ਰਿਹਾ, ਉਸ ਹਿਸਾਬ ਨਾਲ ਭਾਅ ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਪਰਚੇਜ਼ਿੰਗ ਕਰੀ ਜਾਂਦੇ ਹਾਂ, ਜਿਸ ਤਰ੍ਹਾਂ ਜਿਸ ਤਰ੍ਹਾਂ ਸੈਲਿੰਗ ਕਰਦੇ ਹਾਂ, ਨਾਲ ਨਾਲ ਅੱਗੇ ਸੌਦੇ ਲਿਖਾਈ ਜਾਂਦੇ ਹਾਂ ਤਾਂ ਕਿ ਆਪਾਂ ਨੂੰ ਨੁਕਸਾਨ ਨਾ ਹੋਵੇ, ਨਾਲੋਂ ਨਾਲ ਅਸੀਂ ਆਪਣੇ ਸਟਾਕ ਨੂੰ ਪੂਰਾ ਕਰੀ ਜਾਈਏ।
ਸਰ, ਲੱਗਦਾ ਕਿ ਜਿਸ ਤਰ੍ਹਾਂ ਹੁਣ ਗਰੀਬ ਆਦਮੀ ਲਈ ਤਾਂ ਸੁਪਨਾ ਬਣ ਕੇ ਰਹਿ ਜੂ, ਜਿਸ ਤਰ੍ਹਾਂ ਲਗਾਤਾਰ ਰੇਟ ਜਿਹੜੇ ਨੇ ਵਧਦੇ ਆ?
ਸਰ, ਐਕਚੁਅਲੀ ਗਰੀਬ ਆਦਮੀ ਵਾਸਤੇ ਸੋਨਾ ਸੁਪਨਾ ਬਣਨ ਦਾ ਇੱਕ ਸਭ ਤੋਂ ਵੱਡਾ ਕਾਰਨ ਕੀ ਹੈ, ਇੱਕ ਤਾਂ ਰੇਟ 'ਚ ਇਜ਼ਾਫਾ ਹੈ, ਦੂਸਰਾ ਲੋਕਾਂ ਦੀਆਂ ਜ਼ਰੂਰਤਾਂ ਕੁਝ ਹੋਰ ਹੋ ਗਈਆਂ। ਪਹਿਲਾਂ ਲੋਕਾਂ ਦੇ ਮਨ 'ਚ ਸੋਨੇ ਦਾ ਇੰਨਾ ਰੁਝਾਨ ਹੁੰਦਾ ਸੀ, ਗਰੀਬ ਲੇਡੀਜ਼ ਵੀ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਸ਼ੌਂਕ ਹੁੰਦਾ ਸੀ, ਰਿੰਗ ਲੈ ਲਈਏ, ਪਾਇਲ ਲੈ ਲਈਏ, ਝੁਮਕੇ ਲੈ ਲਈਏ, ਕਾਂਟੇ ਲੈ ਲਈਏ। ਹੁਣ ਲੋਕਾਂ ਦਾ ਰੁਝਾਨ ਨਵੇਂ ਨਵੇਂ ਕੱਪੜੇ, ਮੋਬਾਈਲਸ, ਜ਼ਰੂਰਤਾਂ ਡੇ ਬਾਈ ਡੇ ਚੇਂਜ ਹੋਣੀਆਂ ਸ਼ੁਰੂ ਹੋ ਗਈਆਂ। ਲੋਕਾਂ ਦਾ ਧਿਆਨ ਲਗਜ਼ਰੀਜ਼ ਵੱਲ, ਹਰ ਕਿਸੇ ਨੂੰ ਕਾਰ ਚਾਹੀਦੀ ਹੈ, ਵਧੀਆ ਕੱਪੜੇ ਚਾਹੀਦੇ ਹੈ। ਪਹਿਲਾਂ ਲੋਕ ਕਹਿੰਦੇ ਸੀ ਕਿ ਸੋਨਾ ਇੱਕ ਇਹੋ ਜਿਹੀ ਚੀਜ਼ ਹੈ, ਲਿਕੁਇਡ ਮਨੀ ਹੈ, ਇਹਨੂੰ ਜੇ ਸਾਂਭ ਕੇ ਰੱਖਾਂਗੇ ਸਾਡੇ ਆਉਣ ਵਾਲੀ ਪੀੜ੍ਹੀ ਦੇ ਵੀ ਕੰਮ ਆਏਗਾ। ਪਰ ਹੁਣ ਲੋਕਾਂ ਦਾ ਰੁਝਾਨ ਕੁਝ ਅਲੱਗ ਹੋ ਗਿਆ, ਲੋਕਾਂ ਦੀ ਸੋਚ ਅਲੱਗ ਹੋ ਗਈ।
ਸਰ, ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਸਲਾਹ ਦਿਓਗੇ, ਜਿਸ ਤਰ੍ਹਾਂ ਤੁਸੀਂ ਡੇਲੀ ਜਿਹੜਾ ਕਾਰੋਬਾਰ ਕਰਦੇ ਹੋ, ਵੀ ਇਹਦੇ ਕੀ ਰੂਟੀਨ, ਇਹਦੀ ਕੀ ਰੁਝਾਨ ਨੇ ਵਧਣ ਦੇ ਜਾਂ ਘਟਣ ਦੇ, ਕੀ ਲੋਕ ਇਨਵੈਸਟ ਕਰਨ ਜਾਂ ਨਾ ਕਰਨ?
ਤੁਸੀਂ ਬੜੀ ਵਧੀਆ ਗੱਲ ਪੁੱਛੀ ਹੈ। ਜਿੰਨੀ ਕੁ ਮੇਰੀ ਸਮਝ ਹੈ, ਮੈਂ ਆਪਣੀ ਸਮਝ ਦੇ ਮੁਤਾਬਿਕ ਇਹੀ ਅਪੀਲ ਕਰਦਾ, ਜਿਸ ਤਰ੍ਹਾਂ ਲੋਕ ਹਰ ਚੀਜ਼ 'ਚ ਇਨਵੈਸਟਮੈਂਟ ਕਰਦੇ ਆ, ਕੋਈ ਕਹਿੰਦਾ ਪ੍ਰਾਪਰਟੀ 'ਚ ਪੈਸੇ ਲਗਾਉਣੇ ਚਾਹੀਦੇ ਆ, ਕੋਈ ਕਹਿੰਦਾ PPF 'ਚ ਲਾਉਣੇ ਚਾਹੀਦੇ, ਕੋਈ ਕਹਿੰਦਾ ਮਿਊਚੁਅਲ ਫੰਡਸ ਲੈਣੇ ਚਾਹੀਦੇ ਆ, ਕੋਈ ਕਹਿੰਦਾ ਬੈਂਕ FD ਕਰਾਉਣਾ ਚਾਹੀਦਾ। ਮੈਂ ਤੇ ਕਹਿੰਦਾ ਸੋਨੇ ਦਾ ਵੀ ਇੱਕ ਪੋਰਟਫੋਲੀਓ ਹਰ ਕਿਸੇ ਕੋਲ ਹੋਣਾ ਚਾਹੀਦਾ। ਸੋਨਾ ਇੱਕ ਇਹੋ ਜਿਹੀ ਮੈਟਲ ਹੈ ਜਿਹਨੇ ਅੱਜ ਤੱਕ, ਪਿਛਲੇ ਸਾਲ ਵੀ ਜੇ ਤੁਸੀਂ ਸਟੈਟਿਸਟੀਕਲ ਡਾਟਾ ਦੇਖੋ, ਜੋ ਰਿਟਰਨ ਗੋਲਡ ਨੇ ਦੇਤੀ, ਕਿਸੇ ਵੀ ਚੀਜ਼ ਨੇ ਨਹੀਂ ਦਿੱਤੀ। ਇਸ ਕਰਕੇ ਜਿੱਦਾਂ ਪਹਿਲੇ ਲੋਕਾਂ ਦੇ ਮਨ 'ਚ ਗੋਲਡ ਦਾ ਰੁਝਾਨ ਸੀ, ਮੈਂ ਆਸ਼ਾ ਕਰਦਾ ਕਿ ਆਉਣ ਵਾਲੇ ਟਾਈਮ ਤੇ ਜਿਹੜੀ public ਹੈ ਉਹ ਸੋਨੇ ਨੂੰ ਪ੍ਰਾਇਓਰਿਟੀ ਬਣਾ ਕੇ ਚੱਲੇ। ਸੋਨੇ ਨੂੰ ਵੀ ਆਪਣੇ ਪੋਰਟਫੋਲੀਓ 'ਚ ਬਣਾ ਕੇ ਚੱਲੋ। ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਡੇ ਕੋਲ ਥੋੜ੍ਹੇ ਥੋੜ੍ਹੇ ਪੈਸੇ ਆਉਂਦੇ ਆ, ਗੋਲਡ ਦੇ ਕੋਇਨਸ ਮਿਲਦੇ ਨੇ, ਗੋਲਡ ਜੁਐਲਰੀ ਮਿਲਦੀ ਹੈ, ਉਹਨੂੰ ਤੁਸੀਂ ਲੈ ਕੇ ਰੱਖੋ। ਉਹਨੂੰ ਤੁਸੀਂ ਪਹਿਨੋਗੇ ਵੀ, ਇੰਜੋਏ ਵੀ ਕਰੋਗੇ ਤੇ ਆਉਣ ਵਾਲੇ ਟਾਈਮ ਤੇ ਉਹਦੀ ਅੱਛੀ ਰਿਟਰਨ ਵੀ ਲੈ ਪਾਓਗੇ।